ਕੌਣ ਆ?
ਮਨਵੀਰ।
ਹਾਂ ਹਾਂ, ਮਨਵੀਰ ਲੰਘਿਆ ਲੰਘਿਆ।
ਸਤਿ ਸ੍ਰੀ ਅਕਾਲ ਜੀ।
ਪੰਜਾਬੀ ਲੇਨ ਇਲਾਕੇ ਦੇ ਵਸਨੀਕਾਂ ਨੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਨਵੀਰ, ਕੀ ਹਾਲ ਆ?
ਵਧੀਆ, ਕੀ ਕਰਦੇ ਸੀ?
ਬਸ ਖਬਰਾਂ ਜਿਹੀਆਂ ਪੜ੍ਹੀ ਜਾਂਦਾ ਯਾਰ, ਆਹ ਜੰਗ ਜੀ ਲੱਗੀ ਹੋਈ ਆ ਨਾ, ਮਾਹੌਲ ਜਿਹਾ ਖਾਸਾ ਖਰਾਬ ਹੋਇਆ ਪਿਆ। ਹੋਰ ਤੂੰ ਕਿਵੇਂ ਆਇਆ?
ਮੈਂ ਲੱਸੀ ਲੈ ਕੇ ਆਣੀ ਸੀ।
ਅੱਛਾ ਅੱਛਾ, ਕੋਈ ਨਾ ਲੈ ਜਾ ਲੱਸੀ ਦਾ, ਉਧਰ ਪਵਾ ਲਾ ਆਂਟੀ ਤੋਂ।
ਉਹ ਕੱਲ ਹੀ ਭਾਂਤੇ ਕੇ ਨਾਲ ਕੀ ਹੋਇਆ ਸੀ ਬੱਸ ਅੱਡੇ ਤੇ, ਬਾਹਲਾ ਖਾਸਾ ਇਕੱਠ ਹੋਇਆ ਸੀ।
ਭੰਤੇ ਗਿਆ ਨਾਲ?
ਹਾਂਜੀ।
ਅੱਛਾ, ਬੱਸ ਅੱਡੇ ਤੇ ਗੱਲ।
ਹਾਂਜੀ ਹਾਂਜੀ।
ਉਹ ਉਹਦਾ ਯਾਰ ਮੈਂ ਮੋਟਰਸਾਈਕਲ ਖੜਾਈ ਖੜਾ ਸੀ ਉੱਥੇ ਸੜਕ ਤੇ, ਐਂ ਵੀ ਪਿੱਛੋਂ ਦੀ ਮੋਟਰਸਾਈਕਲ ਜਿਹਾ ਮਾਰਿਆ ਲਿਆ ਕੇ, ਤੇ ਮੈਂ ਕਿਹਾ ਬਈ ਇਹ ਮੋਟਰਸਾਈਕਲ ਨਹੀਂ ਦਿਖਿਆ ਤੈਨੂੰ ਮੂਹਰੇ ਖੜਾ? ਮੈਂ ਕਿਹਾ ਵੀ ਮੋਟਰਸਾਈਕਲ ਦਿਖਿਆ ਨਹੀਂ? ਕਹਿੰਦਾ ਨਾ, ਦਿਖਿਆ ਨਹੀਂ ਕਹਿੰਦਾ ਮੈਨੂੰ।
ਰਾਤ ਨੂੰ ਹੋਇਆ?
ਆਥਣ ਜੀ, ਸ਼ਾਮ ਜੀ ਗੱਲ, ਸ਼ਾਮ ਜੀ ਨੂੰ।
ਅੱਛਾ।
ਹਾਂ, ਉਹ ਚੱਕਰ ਸੀਗਾ, ਇਕੱਠ ਜਿਹਾ ਖਾਸਾ ਹੋ ਗਿਆ ਫਿਰ, ਅੱਜ ਤੂੰ ਤੂੰ ਮੈਂ ਮੈਂ ਹੋ ਗਈ। ਕਹਿੰਦਾ ਚੱਲ ਕੋਈ ਗੱਲ।
ਮੈਂ ਤਾਂ ਤੁਹਾਨੂੰ ਦੱਸਦਾ ਜੀ, ਉਹ ਬੰਦੇ ਵਧੀਆ ਨਹੀਂ ਹੈਗੇ, ਉਹਨਾਂ ਦਾ ਜਮਾ ਹੀ ਨਹੀਂ ਹੈਗਾ, ਉਹਨਾਂ ਦਾ ਦਿਲ ਹੀ ਨਹੀਂ ਹੈਗਾ। ਮੈਂ ਤੁਹਾਨੂੰ ਦੱਸਦਾ, ਉਹ ਬੰਦੇ ਵਧੀਆ ਨਹੀਂ।
ਅੱਛਾ।
ਹਾਂ, ਪਹਿਲਾਂ ਮੈਂ ਦੁੱਧ ਪਵਾ ਕੇ ਲੈ ਕੇ ਜਾਂਦਾ ਸੀ, ਦੁੱਧ ਘੱਟ ਹੁੰਦਾ ਸੀ, ਪਾਣੀ ਵੱਧ ਹੁੰਦਾ ਸੀ।
ਅੱਛਾ।
ਹੁਣ ਤੁਸੀਂ ਦੇਖ ਲਓ, ਤੁਹਾਡਾ ਕਿੱਡਾ ਦਿਲ ਹੈ ਕਿ ਜਿੰਨੀ ਮਰਜ਼ੀ ਲੱਸੀ ਪਵਾ ਲਓ ਤੁਸੀਂ ਤੁਹਾਤੋਂ।
ਹਾਂ ਹਾਂ ਹਾਂ, ਇਹ ਤਾਂ ਗੱਲ ਠੀਕ ਹੈ ਤੇਰੀ।
ਪਤਾ ਕੰਜੂਸ ਵਾਲੇ ਨਹੀਂ ਜੀ ਉਹ।
ਅੱਛਾ।
ਤੁਸੀਂ ਤਾਂ ਬਹੁਤ ਵਧੀਆ ਹੋ, ਤੁਹਾਡਾ ਦਿਲ ਬਹੁਤ ਆ ਵੱਡਾ।
ਅੱਛਾ ਅੱਛਾ, ਠੀਕ ਹੈ।
ਹਾਂ।
ਚੱਲ ਕੋਈ ਗੱਲ ਨਹੀਂ, ਪਵਾ ਲਾ ਲੱਸੀ ਫਿਰ।
ਚਲੋ ਠੀਕ ਹੈ ਜੀ। ਚਲੋ ਠੀਕ ਹੈ ਜੀ ਫਿਰ।
ਠੀਕ ਹੈ, ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ ਮਨਵੀਰ, ਆ ਜਾ, ਲੰਘਿਆ ਲੰਘਿਆ।
ਠੀਕ ਹੋ ਜੀ?
ਹਾਂ ਹਾਂ ਮਨਵੀਰ, ਵਧੀਆ, ਤੂੰ ਦੱਸ।
ਮੈਂ ਵਧੀਆ, ਕੀ ਕਰ ਰਹੇ ਸੀ?
ਓਏ ਆਹ ਦੇ ਬਸ ਯਾਰ, ਆਹ ਨਾ ਇੱਕ ਤਾਂ ਇਹਦੇ ਸੁੰਡੀਆਂ ਆਈਆਂ ਬਹੁਤ ਨੇਗੀਆਂ, ਸੰਤਰਾ ਲਾਇਆ ਤੇ ਇੱਕ ਇਹਦੀ ਕਟਿੰਗ ਜੀ ਕਰਦੇ ਸੀਗੇ, ਕਟਿੰਗ ਜੀ। ਹਾਂ, ਹੋਰ ਤੂੰ ਦੱਸ, ਲੱਸੀ ਲੈ ਕੇ ਜਾਣੀ ਸੀ?
ਹਾਂਜੀ ਹਾਂਜੀ।
ਅੱਛਾ ਅੱਛਾ, ਚੱਲ ਕੋਈ ਨਾ, ਲੈ ਜਾ ਲੈ ਜਾ।
ਲੈ ਚਲੋ ਠੀਕ ਹੈ ਜੀ ਫਿਰ।
ਓਕੇ ਓਕੇ, ਠੀਕ ਹੈ। ਇੱਕ ਮਿੰਟ, ਇੱਕ ਮਿੰਟ ਮਨਵੀਰ, ਉਰੇ ਆ, ਗੱਲ ਸੁਣ ਕੇ ਜਾ ਯਾਰ, ਜ਼ਰੂਰੀ ਆ।
ਹਾਂਜੀ। ਹਾਂਜੀ ਜੀ।
ਉਹਦਾ ਮਨਵੀਰ, ਐਂ ਕਰਨੀ ਸੀ ਗੱਲ ਤੇਰੇ ਨਾਲ।
ਹਾਂਜੀ।
ਇੱਕ ਨਾ ਯਾਰ, ਹੁਣ ਆਪਣੇ ਮੱਝਾਂ ਦੁੱਧ ਘਟ ਗਈਆਂ ਥੋੜਾ ਜਿਹਾ, ਲੱਸੀ ਕਣੀ ਸਾਰਨਾ ਪਊ ਤੁਹਾਨੂੰ, 15-20 ਦਿਨ ਔਖੇ ਸਕਾਲੇ ਸਾਰ ਲਓ।
ਲੈ, ਇਹ ਕੋਈ ਗੱਲ ਹੈ? ਥੋੜਾ ਸਿੱਧਾ ਹੀ ਜਵਾਬ ਦਿੱਤਾ ਲੱਸੀ।
ਦੁੱਧ ਦੀ ਥੋੜ ਪੈ ਗਈ ਯਾਰ, ਪਸ਼ੂ ਦੁੱਧ ਘਟ ਗਏ, ਉਹਦੇ ਕਰਕੇ ਹੁਣ ਔਖੇ ਸਕਾਲੇ ਸਾਰ ਲਓ ਤੁਸੀਂ 15-20 ਦਿਨ।
ਉਹ ਤੇ ਗੱਲ ਕੀ ਹੈ? ਉਹ ਭਾਰਤੀ ਨੂੰ ਦੇਖ ਲਓ, ਜਿੰਨਾ ਦੁੱਧ ਲੈਣਾ ਦੁੱਧ ਹੈ, ਆਹ ਜਿੰਨੀ ਲੱਸੀ ਲੈਣੀ ਲੈ ਲਓ। ਓਏ, ਉਹ ਐਵੇਂ ਕਹਿੰਦੇ ਹੁੰਦੇ ਆ ਵੀ ਚਾਹੇ ਸਾਨੂੰ ਨਾ ਬਚੇ ਪਰ ਤੈਨੂੰ ਦੋ ਡੋਲੂ ਭਰ ਕੇ ਜ਼ਰੂਰ ਦਵਾਂਗੇ। ਹੋਰ ਤੁਸੀਂ ਥੋੜਾ ਦਿਲ ਹੀ ਨਹੀਂ ਉਹਨਾਂ, ਦੇਖ ਲਓ ਕਿੱਡਾ ਵੱਡਾ ਦਿਲ ਆ। ਜਿਹੜੀ ਚੀਜ਼ ਮੰਗ ਲਓ ਕਦੇ ਨਹੀਂ ਨਾ ਨਹੀਂ ਕੀਤੀ, ਕਿਸੇ ਚੀਜ਼ ਦਾ ਜਵਾਬ ਨਹੀਂ ਦਿੰਦੇ ਹੈਗੇ ਉਹ। ਤੇ ਤੁਸੀਂ ਦੇਖ ਲਓ, ਇਹ ਜੋ ਪਹਿਲਾਂ ਦੁੱਧ ਲੈਂਦਾ ਹੁੰਦਾ ਸੀ ਪੂਰਾ ਕੈਨੀ ਡੱਕ ਕੇ ਦੁੱਧ ਦਿੰਦੇ ਹੁੰਦੇ ਸੀ ਮੈਨੂੰ, ਨਾ ਹੀ ਕੋਈ ਮਿਲਾਵਟ ਨਾ ਹੀ ਕੁਝ ਹੋਰ। ਤੇ ਤੁਸੀਂ ਦੇਖ ਲਓ।
ਉਹ ਯਾਰ, ਉਹ ਤਾਂ ਗੱਲ ਠੀਕ ਆ ਗਈ, ਹੁਣ ਫਿਰ ਮਜਬੂਰੀ ਆ ਗਈ, ਮਜਬੂਰੀ ਤਾਂ ਸਮਝਣੀ ਪਊ ਨਾ ਤੈਨੂੰ। ਅੱਗੇ ਕਦੇ ਜਵਾਬ ਦਿੱਤਾ ਆਪਾਂ ਨੇ ਦੁੱਧ ਨੂੰ ਯਾਰ?
ਫਿਰ ਉਹਨਾਂ ਤੇ ਦੇਖ ਲਓ, ਉਹਨਾਂ ਦੇ ਵੀ ਦੁੱਧ ਘਟਿਆ ਸੀ, ਉਹ ਕਹਿੰਦੇ ਜੇ ਸਾਨੂੰ ਦੁੱਧ ਨਾ ਰਹੇ ਪਰ ਤੈਨੂੰ ਜ਼ਰੂਰ ਦੇਵਾਂਗੇ।
ਓਏ
ਥੋੜਾ ਦਿਲ ਹੀ ਨਹੀਂ ਬਈ ਜੀ। ਆ ਚੱਕੋ ਇਹਦੇ ਡੋਲੂ, ਮੈਂ ਚੱਲਿਆ।
ਹਾਂ। ਓਏ, ਉਰੇ ਤਾਂ ਗੱਲ ਤਾਂ ਸੁਣ।